ਵੀਡੀਓ ਵੇਖਣ ਵਾਲੇ ਸਾਰੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ Malout Tractor Mandi ਤੇ ਦਿਨ ਹੈਗਾ ਜੀ ਐਤਵਾਰ, ਤਰੀਕ 7 ਤੇ 7ਵਾਂ ਮਹੀਨਾ 2024 ਦੀ ਵੀਡੀਓ ਜੀ ਇਹ Malout Tractor Mandi ਦੀ, ਜਿਹੜੀ ਕਿ ਹਰ ਸੰਡੇ ਨੂੰ ਲੱਗਦੀ ਹੈ ਜੀ ਬਠਿੰਡਾ ਰੋਡ ਦੇ ਉੱਤੇ। ਤੇ ਇੱਥੇ ਤੁਹਾਨੂੰ ਹਰ ਪ੍ਰਕਾਰ ਦੇ ਤੇ ਹਰ ਕੰਪਨੀ ਦੇ ਟਰੈਕਟਰ ਮਿਲ ਜਾਣਗੇ, ਜਿਵੇਂ ਕਿ ਪੰਜਾਬ, ਹਰਿਆਣਾ, ਰਾਜਸਥਾਨ ਨੰਬਰ ਵੀ ਮਿਲ ਜਾਣਗੇ ਤੇ ਤੁਹਾਨੂੰ ਬਾਹਰ ਦੇ ਨੰਬਰ ਵੀ ਟਰੈਕਟਰ ਤੇ ਮਿਲ ਜਾਣਗੇ, ਜਿਵੇਂ ਹਿਮਾਚਲ ਨੰਬਰ, ਆਂਧਰਾ ਪ੍ਰਦੇਸ਼ ਨੰਬਰ, ਉੜੀਸਾ ਨੰਬਰ ਤੇ ਬਾਹਰ ਦੇ ਨੰਬਰ ਟਰੈਕਟਰ ਵੀ ਤੁਹਾਨੂੰ ਮਿਲ ਜਾਣਗੇ ਬੜੇ ਸਸਤੇ ਰੇਟਾਂ ਵਿੱਚ ਤੇ ਮਲੋਟ ਮੰਡੀ ਦੇ ਵਿੱਚ। ਤੇ ਬਹੁਤੀ ਦੇਰ ਕਰਦੇ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ ਹੁਣ। ਤੇ ਤੁਹਾਡੇ ਨਾਲ ਛੋਟੀ ਆਪਾਂ ਬੇਨਤੀ ਕਰਦੇ ਹਾਂ, ਵੀਡੀਓ ਨੂੰ ਤੁਸੀਂ ਪੂਰਾ ਦੇਖਣਾ ਹੈ, ਜੇ ਵਧੀਆ ਲੱਗੇ ਤੇ ਲਾਈਕ ਕਰਕੇ ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਆਉਣ ਵਾਲੀ ਮਲੋਟ ਮੰਡੀ ਦੀ ਵੀਡੀਓ ਦੇਖਣ ਲਈ। ਤੇ ਮੰਡੀ ਤੁਸੀਂ ਵੇਖ ਸਕਦੇ ਹੋ, ਅੱਜ ਬਾਰਿਸ਼ ਦੇ ਕਾਰਨ ਟਰੈਕਟਰ ਥੋੜ੍ਹੇ ਜਿਹੇ ਘੱਟ ਆਏ ਹੈਗੇ ਆ। ਤੇ ਬਾਕੀ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਹ ਸਾਹਮਣੇ ਫਾਰਮ ਟਰੱਕ 45। ਫਾਰਮ ਟਰੱਕ 45 ਖੜਾ ਜੀ, ਫੋਰਡ ਦੀ ਸ਼ਿਵਾਲਾ, 2001 ਮਾਡਲ, 1,55,000 ਡਿਮਾਂਡ ਹੈ। ਤੇ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੇ, ਅਗਲੇ ਟਾਇਰ ਪਏ ਸੀ 80 ਕੁ ਪੈਸੇ ਤੇ ਬੈਕ ਸਾਈਡ ਦੇ ਟਾਇਰ ਪਏ ਜੀ ਅੱਧੇ। ਬਾਕੀ ਟਰੈਕਟਰ ਹੈ ਜੀ ਰੀਪੇਂਟ। ਤੇ ਉਸ ਤੋਂ ਬਾਅਦ ਮਹਿੰਦਰਾ ਖੜਾ ਜੀ 265 DI, 97 model, ਪੂਰੇ ਲੱਖ ਰੁਪਏ ਡਿਮਾਂਡ ਹੈ ਜੀ। ਤੇ ਕੰਡੀਸ਼ਨ ਚੈੱਕ ਕਰੋ, ਟਾਇਰ ਪਏ ਜੀ 60 ਤੋਂ 65 ਪੈਸੇ ਚਾਰੇ। ਤੇ ਉਸ ਦੇ ਨਾਲ ਖੜਾ ਜੀ ਮਾਈਲੇਜ ਮਾਸਟਰ ਸੋਨਾਲੀਕਾ, 15 ਮਾਡਲ, 4,20,000 ਰੁਪਏ ਡਿਮਾਂਡ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਤੇ ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਸਾਈਡ ਗੇਅਰ ਤੇ 55 ਹਾਰਸ ਪਾਵਰ ਦਾ ਟਰੈਕਟਰ ਹੈ ਜੀ ਇਹ। ਟਾਇਰਾਂ ਦੀ ਗੱਲ ਕਰਦੇ, ਟਾਇਰ ਪਏ ਜੀ 80 ਤੋਂ 85 ਪੈਸੇ।
ਔਰ ਅੰਕਲ ਜੀ, ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਫਾਰਮ ਟਰੈਕ 60 ਖੜ੍ਹਾ ਜੀ, 99 ਮਾਡਲ, ਇਹਦੀ ਡਿਮਾਂਡ ਜੀ 1,70,000 ਰੁਪਏ। ਤੇ ਟਾਇਰ ਘੱਟੋ ਘੱਟ ਆਪਾਂ ਬੈਕ ਸਾਈਡ ਦੇ ਅੱਧੇ ਪਏ ਆ ਜੀ ਤੇ ਅਗਲੇ 70 ਤੋਂ 75 ਪੈਸੇ। ਉਹਦੇ ਨਾਲ 744 ਸਵਰਾਜ, ਇਹ ਹੈਗਾ ਜੀ 2000 ਮਾਡਲ, ਡਬਲ ਕਲੱਚ, 2,10,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਟਰੈਕਟਰ ਦੇ ਅਗਲੇ ਟਾਇਰ ਪਏ ਜੀ 90 ਪੈਸੇ BKD company ਦੇ, ਐਂਡ ਬੈਕ ਸਾਈਡ ਦੇ ਟਾਇਰ ਉਹ ਪਏ ਜੀ 70 ਤੋਂ 75 ਪੈਸੇ, ਉਹ ਵੀ BKD company ਦੇ, 13 6 28 ਦੇ। ਬਾਕੀ ਨੰਬਰ ਹੈਗਾ ਜੀ ਪੰਜਾਬ, ਮੁਕਤਸਰ ਦਾ ਨੰਬਰ ਹੈ PB 30। ਉਸ ਤੋਂ ਬਾਅਦ 585 ਮਹਿੰਦਰਾ, 99 ਮਾਡਲ ਹੈ ਜੀ ਤੇ ਇਹਦੀ ਡਿਮਾਂਡ ਹੈ ਜੀ 2,35,000 ਰੁਪਈਆ। ਟਰੈਕਟਰ ਹੈ ਜੀ ਡਬਲ ਕਲੱਚ, ਟਾਇਰ ਪਏ ਜੀ 90 ਪੈਸੇ ਚਾਰੇ ਟਰੈਕਟਰ ਦੇ। ਟਰੈਕਟਰ ਸਾਰਾ ਆਲ ਓਰੀਜਨਲ ਹੈ ਜੀ, ਰੰਗ ਪੇਂਟ ਦਾ। ਤੇ ਉਸ ਤੋਂ ਬਾਅਦ 855 3 ਸਟਾਰ, ਬੰਪਰ ਹੈਵੀ ਲੱਗਿਆ ਜੀ ਅੱਗੇ, ਮਾਡਲ 2007, ਡਿਮਾਂਡ ਹੈ ਜੀ ਪੂਰੇ 3 ਲੱਖ ਰੁਪਈਆ। ਤੇ ਅਗਲੇ ਟਾਇਰ ਬਿਲਕੁਲ ਨਵੇਂ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਬੈਕ ਸਾਈਡ ਦੇ ਟਾਇਰ ਉਹ ਵੀ 70 ਤੋਂ 80 ਪੈਸੇ ਪਏ ਆ ਜੀ। ਉਸ ਤੋਂ ਬਾਅਦ ਫਾਰਮ ਟਰੈਕ 60 ਖੜ੍ਹਾ ਜੀ, ਨੰਬਰ ਪੰਜਾਬ, ਤੇ 2003 ਮਾਡਲ, ਡਿਮਾਂਡ 2,30,000 ਰੁਪਈਆ। ਤੇ ਟਾਇਰਾਂ ਦੀ ਗੱਲ ਕਰਦੇ, ਟਾਇਰ ਪਏ ਜੀ 80 ਤੋਂ 85 ਪੈਸੇ ਚਾਰੇ। ਹੋਰ ਅੰਕਲ ਜੀ?
ਕੀ ਹਾਲ ਆ?
ਵਧੀਆ ਵਧੀਆ।
ਵੀਡੀਓ।
ਹਾਂਜੀ ਹਾਂਜੀ। ਉਸ ਤੋਂ ਬਾਅਦ 855 4 ਸਟਾਰ, 19 ਮਾਡਲ, ਡਿਮਾਂਡ 4,80,000 ਰੁਪਈਆ। ਤੇ ਅਗਲੇ ਟਾਇਰ ਪਏ ਜੀ 80 ਕੁ ਪੈਸੇ ਐਂਡ ਬੈਕ ਸਾਈਡ ਦੇ ਟਾਇਰ ਉਹ ਪਏ ਜੀ 70 ਤੋਂ 75 ਪੈਸੇ। 16 ਦੇ ਟਾਇਰਾਂ ਵਾਲਾ ਟਰੈਕਟਰ ਹੈ ਜੀ, ਡਬਲ ਲਿਫਟ ਪੰਪ ਐਂਡ ਤੇਲ ਬ੍ਰੇਕ ਤੇ ਪਾਵਰ ਸਟੀਅਰਿੰਗ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, 4 ਸਟਾਰ ਦੇ ਵਿੱਚ ਟਰੈਕਟਰ ਜੀ। ਉਸ ਤੋਂ ਬਾਅਦ 475 ਮਹਿੰਦਰਾ DI, ਇਹ ਹੈਗਾ ਜੀ ਡਬਲ ਕਲੱਚ ਤੇ ਮਾਡਲ 2009, ਡਿਮਾਂਡ 2,90,000 ਰੁਪਈਆ। ਟਾਇਰ ਬੈਕ ਸਾਈਡ ਤੇ ਬਿਲਕੁਲ ਫਰੈਸ਼ ਨਵੇਂ ਆ ਜੀ, ਤੁਸੀਂ ਵੇਖ ਸਕਦੇ ਹੋ, MRF company ਦੇ। ਤੇ ਅਗਲੇ ਟਾਇਰ ਜਿਹੜੇ ਉਹ ਵੀ MRF ਦੇ ਘੱਟੋ ਘੱਟ 70 ਤੋਂ 80 ਪੈਸੇ ਆ।
ਉਸ ਤੋਂ ਬਾਅਦ ਜੌਨ ਡੀਅਰ ਖੜ੍ਹਾ ਜੀ 5050 ਡੀ, ਇਹ ਹੈਗਾ ਜੀ 18 ਮਾਡਲ। ਇਹਦੀ ਡਿਮਾਂਡ ਹੈ ਜੀ 4,75,000 ਰੁਪਈਆ, 475 ਡਿਮਾਂਡ ਹੈ ਜੀ। ਅਗਲੇ ਟਾਇਰ ਬਿਲਕੁਲ ਨਵੇਂ ਇਸਦੇ ਤੇ ਬੈਕ ਸਾਈਡ ਦੇ ਟਾਇਰ ਪਏ ਆ ਜੀ 80 ਤੋਂ 85 ਪੈਸੇ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਪਾਵਰ ਸਟੀਅਰਿੰਗ ਹੈ ਜੀ ਟਰੈਕਟਰ। ਤੇ ਉਸ ਤੋਂ ਬਾਅਦ 4 ਸਟਾਰ ਦੇ ਵਿੱਚ ਖੜ੍ਹਾ ਜੀ, ਸੌਰੀ, 3 ਸਟਾਰ ਹੈਗਾ ਜੀ ਇਹ ਆਪਣੇ 855। ਇਹ ਮਾਡਲ ਹੈਗਾ ਜੀ ਆਪਣੇ 13, ਡਿਮਾਂਡ ਜੀ 4,65,000 ਰੁਪਈਆ। ਇਹਦੇ ਅਗਲੇ ਟਾਇਰ ਪਏ ਜੀ 80 ਤੋਂ 90 ਪੈਸੇ ਤੇ ਬੈਕ ਸਾਈਡ ਦੇ ਟਾਇਰ ਤਾਂ ਬਿਲਕੁਲ ਫਰੈਸ਼ ਨਵੇਂ ਆ, ਜੇਕੇ ਸੋਨਾ ਦੇ 14 ਨੂੰ 28 ਦੇ। ਬਾਕੀ ਕੰਡੀਸ਼ਨ ਚੈੱਕ ਕਰੋ, ਟਰੈਕਟਰ ਹੈਗਾ ਜੀ ਪਾਵਰ ਸਟੀਅਰਿੰਗ ਦੇ ਵਿੱਚ 3 ਸਟਾਰ। ਤੇ ਉਸ ਤੋਂ ਬਾਅਦ ਖੜ੍ਹਾ ਜੀ ਮੈਸੀ 9000 ਹੈ। ਇਹ ਹੈਗਾ ਜੀ ਪਲੈਨੇਟਰੀ ਡਰਾਈਵ ਵਾਲਾ ਟਰੈਕਟਰ ਹੈ ਜੀ ਇਹ, 2013 ਮਾਡਲ, ਡਿਮਾਂਡ 3.5 ਲੱਖ ਰੁਪਈਆ। ਚਾਰੇ ਟਾਇਰ ਬਿਲਕੁਲ ਫਰੈਸ਼ ਨਵੇਂ ਇਸ ਦੇ ਤੇ ਚਾਰੇ ਟਾਇਰ ਹੈਗੇ ਜੀ ਜੇਕੇ ਕੰਪਨੀ ਦੇ, ਬੈਕ ਸਾਈਡ ਦੇ 14 ਦੇ ਤੇ ਅਗਲੇ 6 16 ਦੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਪੂਰਾ ਵਧੀਆ ਜੀ। ਤੇ ਉਸ ਤੋਂ ਬਾਅਦ ਖੜ੍ਹਾ ਜੀ ਮਹਿੰਦਰਾ ਅਰਜੁਨ ਨੋਵੋ 605 DI ਆਪਣੇ। ਇਹ ਮਾਡਲ ਹੈਗਾ ਜੀ ਆਪਣੇ, ਇਸ ਦੇ ਮਾਡਲ ਤੇ ਰੇਟ ਲਿਖਿਆ ਨਹੀਂ ਜੀ, ਇਹਨੂੰ ਆਪਾਂ ਛੱਡ ਕੇ ਅਗਲੇ ਦੀ ਗੱਲ ਕਰਦੇ ਹਾਂ। ਉਸ ਤੋਂ ਬਾਅਦ ਖੜ੍ਹਾ ਜੀ ਵਰਲਡ ਟਰੈਕ 60 RX। ਇਹ ਮਾਡਲ ਹੈਗਾ ਜੀ 16, 3,40,000 ਰੁਪਏ ਡਿਮਾਂਡ ਹੈ ਜੀ। ਟਰੈਕਟਰ ਦੇ ਟਾਇਰ ਪਏ ਜੀ ਚਾਰੇ ਅੱਧੇ। ਉਹਦੇ ਨਾਲ ਜੌਨ ਡੀਅਰ 5045, ਇਹ ਜੀ 13 ਮਾਡਲ, ਪੂਰੇ 2.5 ਲੱਖ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਟਰੈਕਟਰ ਦੇ ਚਾਰੇ ਟਾਇਰ ਪਏ ਆ ਜੀ 60 ਤੋਂ 65 ਪੈਸੇ, ਆਪਣੇ ਅਪੋਲੋ ਕ੍ਰਿਸ਼ੀ ਕੰਪਨੀ ਦੇ, ਅਗਲੇ MRF ਦੇ। ਤੇ 485 ਖੜ੍ਹਾ ਜੀ ਆਈਸ਼ਰ, ਪੰਜਾਬ ਨੰਬਰ ਹੈ ਜੀ, PB 22 Fazilka ਦਾ ਲੋਕਲ ਨੰਬਰ ਹੈ। ਆਪਣੇ 12 ਮਾਡਲ ਹੈ ਜੀ ਇਹ, 2,85,000 ਰੁਪਏ ਡਿਮਾਂਡ ਹੈ ਜੀ। ਤੇ ਟਾਇਰ ਪਏ ਜੀ ਘੱਟੋ ਘੱਟ 70 ਤੋਂ 80 ਪੈਸੇ ਚਾਰੇ, MRF company ਦੇ, ਬੈਕ ਸਾਈਡ ਦੇ ਅਪੋਲੋ ਦੇ। ਬਾਕੀ ਕੰਡੀਸ਼ਨ ਚੈੱਕ ਕਰੋ। ਉਸ ਤੋਂ ਬਾਅਦ ਮਹਿੰਦਰਾ ਅਰਜੁਨ ਨੋਵੋ ਖੜ੍ਹਾ ਜੀ 605, ਇਹ ਹੈਗਾ ਜੀ 18 ਮਾਡਲ, 4,10,000 ਰੁਪਏ ਡਿਮਾਂਡ ਹੈ ਜੀ। ਇਹ ਟਰੈਕਟਰ ਦੇ ਟਾਇਰ ਪਏ ਆ ਜੀ ਬੈਕ ਸਾਈਡ ਦੇ 80 ਤੋਂ 85 ਪੈਸੇ ਗੁੱਡੀਅਰ ਕੰਪਨੀ ਦੇ ਤੇ ਅਗਲੇ ਟਾਇਰ 60 ਤੋਂ 70 ਪੈਸੇ, ਉਹ MRF ਦੇ 6 ਆਪਣੇ 750 16 ਦੇ। ਤੇ ਬੈਕ ਸਾਈਡ ਦੇ ਪਏ ਜੀ 16 ਦੇ ਟਾਇਰ ਹੈਗੇ ਜੀ ਬੈਕ ਸਾਈਡ ਦੇ 16 ਨੂੰ 28 ਦੇ, ਅਗਲੇ 750 16 ਦੇ।
ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਪਾਵਰ ਸਟੀਅਰਿੰਗ ਟਰੈਕਟਰ ਹੈ। ਉਸ ਤੋਂ ਬਾਅਦ ਫਿਰ ਖੜਾ ਜੀ ਮਹਿੰਦਰਾ ਅਰਜੁਨ ਨੋਵੋ। ਇਹ ਹੈਗਾ ਜੀ 17 ਮਾਡਲ, ਇਹਦੀ ਡਿਮਾਂਡ ਹੈ ਜੀ 5,60,000 ਰੁਪਈਆ। ਇਹਦੇ ਅਗਲੇ ਟਾਇਰ ਬਿਲਕੁਲ ਨਵੇਂ ਆ ਤੇ ਬੈਕ ਸਾਈਡ ਦੇ ਟਾਇਰ ਇਸ ਦੀ ਵੀ 80 ਤੋਂ 90 ਪੈਸੇ ਟਾਇਰ ਪਏ ਆ ਜੀ ਗੁੱਡੀਅਰ ਕੰਪਨੀ ਦੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਟਰੈਕਟਰ ਵੀ ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ। ਤੇ ਆ ਮਹਿੰਦਰਾ ਅਰਜੁਨ ਨੋਵੋ ਤੋਂ ਲੈ ਕੇ ਜਿੱਥੋਂ ਆਪਾਂ ਵੀਡੀਓ ਸਟਾਰਟ ਕੀਤੀ ਸੀ ਜੀ, ਇੱਧਰ ਦਾ ਨੰਬਰ ਤੁਹਾਨੂੰ ਆਪਾਂ ਲਾਤਾ ਸਕਰੀਨ ਤੇ, 79861 ਤੇ 55700। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਜਿਹੜਾ ਆਪਾਂ ਤੁਹਾਨੂੰ ਟਰੈਕਟਰ ਦਿਖਾਇਆ ਮਹਿੰਦਰਾ ਅਰਜੁਨ ਨੋਵੋ ਤੱਕ, ਜਿਹੜੇ 20 ਤੋਂ 25 ਟਰੈਕਟਰ ਦਿਖਾਏ ਆ, ਇਹਨਾਂ ਵਿੱਚੋਂ ਕਿਸੇ ਦੀ ਇਨਫੋਰਮੇਸ਼ਨ ਲੈਣੀ ਹੋਵੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਅੱਗੇ ਹੋਰ ਵੀ ਟਰੈਕਟਰ ਖੜੇ ਹੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਸ ਤੋਂ ਬਾਅਦ ਉਹਨਾਂ ਦਾ ਨੰਬਰ ਵੀ ਆਪਾਂ ਤੁਹਾਨੂੰ ਦੇਵਾਂਗੇ। ਲਓ ਜੀ, ਆਪਣੇ ਨਾਲ ਜੁੜ ਚੁੱਕੇ ਆ ਰਜਿੰਦਰ ਸਿੰਘ ਜੀ, ਜਿਨ੍ਹਾਂ ਕੋਲ ਤਿੰਨ ਟਰੈਕਟਰ ਖੜੇ ਆ। ਇੱਕ ਆਹ ਵਾਲਾ ਫਾਰਮ 60, ਇੱਕ ਆਹ ਵਾਲਾ ਤੇ ਇੱਕ ਆਸ਼ਾ ਖੜਾ ਇਹਨਾਂ ਕੋਲ। ਤੇ ਇਹ ਟਰੈਕਟਰ ਬਾਰੇ ਪੁੱਛਦੇ ਆ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਅੰਕਲ ਜੀ?
ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ। ਨੰਬਰ ਆਪਣਾ?
ਨੰਬਰ 98156 55920।
ਠੀਕ ਹੈ। 55920। ਤੇ ਕਿਹੜਾ ਮਾਡਲ ਹੈ ਇਹ ਟਰੈਕਟਰ?
ਮਾਡਲ 2001 ਹੈ ਜੀ।
2001। ਤੇ ਨੰਬਰ ਅੰਕਲ ਜੀ?
ਨੰਬਰ ਇਹਦਾ ਹਰਿਆਣਾ ਜੀ, ਸਿੰਗਲ ਕਲੱਚ।
ਹਰਿਆਣਾ ਤੇ ਸਿੰਗਲ ਕਲੱਚ ਹੈ। ਤੇ ਕਿੰਨੇ ਦਾ ਦੇਣਾ ਅੰਕਲ ਜੀ?
ਇਹ ਦੇ ਦਿਆਂਗੇ ਜੀ 1,60,000 ਦਾ।
1,60,000 ਦਾ। ਤੇ ਡਿਮਾਂਡ ਕਿੰਨੀ ਕਰ ਰੱਖੀ ਇਹਦੀ?
ਡਿਮਾਂਡ ਨੂੰ ਤਾਂ ਕਿੰਨੀ ਮਰਜ਼ੀ ਰੱਖ ਲਓ ਹੁਣ।
ਇਹ 160 ਦਾ ਦੇ, 180 ਡਿਮਾਂਡ ਹੈ, 160 ਦਾ ਦੇਣਾ ਹੈ। ਠੀਕ ਹੈ। ਤੇ ਆਹ ਕਿਹੜਾ ਮਾਡਲ ਅੰਕਲ ਜੀ?
ਇਹ ਰਿਮਾਂ ਰੁਮਾਂ ਦੀ ਫੋਟੋ ਖਿੱਚ ਲਓ, ਟਰੈਕਟਰ ਵਧੀਆ ਜੈਨੂਅਨ ਟਰੈਕਟਰ ਹੈ।
ਬਾਈ ਕੰਡੀਸ਼ਨ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ ਦੀ, ਕਿਤੋਂ ਗਲਿਆ ਨਹੀਂ ਤੇ ਰਿਮ ਰੂਮ ਵਗੈਰਾ ਜਮਾ ਸਾਫ਼ ਹੈ। ਅਗਲੇ ਟਾਇਰ ਤਾਂ ਬਿਲਕੁਲ ਹੀ ਨਵੇਂ ਆ ਇਸਦੇ ਤੇ ਬੈਕ ਸਾਈਡ ਦੇ ਟਾਇਰ ਵੀ 40 ਤੋਂ 45 ਪੈਸੇ ਪਏ ਆ। ਤੇ ਆਇਸ਼ਰ ਕਿਹੜਾ ਮਾਡਲ ਅੰਕਲ ਜੀ?
ਸਾਡਾ 92 ਮਾਡਲ ਹੈ ਜੀ।
92 ਮਾਡਲ। ਕਿੰਨੇ ਦਾ ਅੰਕਲ ਜੀ ਇਹ?
ਇਹਦਾ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ। ਕਿੰਨੇ ਦਾ?
ਇਹ ਦੇ ਦਾਂਗੇ 80,000 ਦਾ ਲੈਣੀ ਦੇਣੀ।
ਦੇਖ ਲਓ ਜੀ, ਲੱਖ ਰੁਪਏ ਦੀ ਡਿਮਾਂਡ ਰੱਖੀ ਹੈ ਤੇ 80,000 ਦਾ, 20,000 ਦਾ ਸਿੱਧਾ ਡਿਸਕਾਊਂਟ। ਤੇ ਇੱਕ ਆਪਣੇ ਹੋਰ ਆ, ਆਪਣਾ 60 ਆ ਵੀ?
ਹਾਂਜੀ।
ਠੀਕ ਹੈ। ਇਹ ਕਿਹੜਾ ਮਾਡਲ ਹੈ?
ਇਹ 96 ਮਾਡਲ ਹੈ।
96 ਮਾਡਲ। ਇਹਦੀ ਡਿਮਾਂਡ ਕਿੰਨੀ ਰੱਖੀ ਹੈ?
ਇਹ 1.5 ਲੱਖ ਦਾ ਜੀ।
ਲਓ ਜੀ, 1,70,000 ਰੁਪਏ ਡਿਮਾਂਡ ਰੱਖੀ ਹੈ ਤੇ ਇਸ ਤੇ ਵੀ 20,000 ਦਾ ਡਿਸਕਾਊਂਟ ਤੇ 1.5 ਲੱਖ ਦਾ ਇਹ ਤੁਹਾਨੂੰ ਟਰੈਕਟਰ ਮਿਲ ਜਾਊਗਾ। ਜੇਕਰ ਇਹਨਾਂ ਤਿੰਨਾਂ ਬਾਕੀ ਤਿੰਨ ਟਰੈਕਟਰ ਦੇ ਵਿੱਚੋਂ ਕੋਈ ਵੀ ਇਨਫੋਰਮੇਸ਼ਨ ਲੈਣੀ ਹੋਵੇ ਤਾਂ ਨੰਬਰ ਤੁਹਾਨੂੰ ਦੇਤਾ ਆਪਾਂ ਅੰਕਲ ਜੀ ਦਾ, ਹਰਜਿੰਦਰ ਸਿੰਘ ਜੀ ਦਾ, ਇਹਨਾਂ ਨਾਲ
ਫੋਨ ਤੇ ਗੱਲ ਕਰ ਲਿਓ ਜੀ। 98156 55920।
98156 55920। ਇਹਨਾਂ ਨਾਲ ਗੱਲਬਾਤ ਕਰਕੇ ਤਿੰਨਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਤੁਸੀਂ ਖਰੀਦ ਸਕਦੇ ਹੋ।
ਹਾਂਜੀ।
ਧੰਨਵਾਦ ਜੀ।
ਧੰਨਵਾਦ, ਸ਼ਾਬਾਸ਼।
ਲੋ ਜੀ, ਉਸ ਦੇ ਨਾਲ ਖੜਾ ਜੀ ਆਇਸ਼ਰ, ਪੰਜਾਬ ਨੰਬਰ ਹੈ ਜੀ ਇਹ 241, ਸਿੰਗਲ ਹੈ ਤੇ ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ ਜੀ, ਇਹਨੂੰ ਬਸ ਛੱਡ ਕੇ ਅਗਲੇ ਦੀ ਗੱਲ ਕਰਦੇ ਹਾਂ। ਉਸ ਤੋਂ ਬਾਅਦ ਫਿਰ ਖੜ੍ਹਾ ਜੀ 241 PB 15 number, 21 model, 3,25,000 ਰੁਪਏ ਡਿਮਾਂਡ ਹੈ ਜੀ। ਤੇ ਟਰੈਕਟਰ ਦੇ ਬੈਕ ਸਾਈਡ ਦੇ ਟਾਇਰ ਪਏ ਜੀ 80 ਪੈਸੇ ਤੇ ਅਗਲੇ ਪਏ ਜੀ 60 ਤੋਂ 70 ਪੈਸੇ। ਬਾਕੀ ਕੰਡੀਸ਼ਨ ਚੈੱਕ ਕਰੋ, ਨਵਾਂ ਟਰੈਕਟਰ ਜੀ ਜਮਾ। ਉਹਦੇ ਨਾਲ ਖੜ੍ਹਾ ਜੀ DI 60 RX model ਹੈ ਜੀ ਇਹ, 2010 ਮਾਡਲ, ਪੰਜਾਬ ਨੰਬਰ ਤੇ 3,60,000 ਰੁਪਏ ਡਿਮਾਂਡ ਹੈ ਜੀ। ਅਗਲੇ ਟਾਇਰ ਪਏ ਜੀ 80 ਪੈਸੇ, ਪਾਵਰ ਸਟੀਅਰਿੰਗ ਤੇ ਬੈਕ ਸਾਈਡ ਦੇ ਟਾਇਰ ਪਏ ਜੀ 70 ਤੋਂ 75 ਪੈਸੇ। ਡਬਲ ਕਲੱਚ ਟਰੈਕਟਰ ਹੈ ਜੀ, ਤੇਲ ਬ੍ਰੇਕ ਤੇ ਸਾਈਡ ਗੇਅਰ, ਪਾਵਰ ਸਟੀਅਰਿੰਗ। ਵੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਉਹਦੇ ਨਾਲ ਖੜ੍ਹਾ ਜੀ power track diesel saver 439 plus model ਹੈ ਜੀ, ਆਪਣੇ 2023 ਮਾਡਲ ਤੇ 24 ਦੀ ਕਾਪੀ, ਬਿਲਕੁਲ ਨਵਾਂ। 5,15,000 ਰੁਪਏ ਡਿਮਾਂਡ ਹੈ ਜੀ। ਨਾਲ ਦੇ ਟਾਇਰ ਪਏ ਜੀ 90 ਤੋਂ 95 ਪੈਸੇ। ਬਾਕੀ ਟਰੈਕਟਰ ਹੈਗਾ ਜੀ ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਸੈਂਟਰ ਗੇਅਰ। ਇਹ ਹੈਗਾ ਜੀ E21 model. ਉਸ ਦੇ ਨਾਲ DI 734 Sonalika ਖੜ੍ਹਾ, ਆਪਣੇ 23 ਮਾਡਲ ਹੈ ਜੀ, 5,25,000 ਰੁਪਏ ਡਿਮਾਂਡ ਹੈ ਜੀ। ਤੇ ਟਾਇਰ ਪਏ ਜੀ ਨਾਲ ਦੇ ਬੈਕ ਸਾਈਡ ਦੇ 80 ਤੋਂ 90 ਪੈਸੇ, ਅਗਲੇ ਬਿਲਕੁਲ ਨਵੇਂ ਆ, ਉਹ ਦੁਬਾਰਾ ਤੋਂ ਪਾਏ ਆ ਜੀ BKT company ਦੇ। ਉਹਦੇ ਨਾਲ 368 22 ਮਾਡਲ, 5,45,000 ਰੁਪਏ ਡਿਮਾਂਡ ਹੈ ਇਹਦੀ। ਤੇ ਟਾਇਰ ਵਗੈਰਾ ਇਹਦੇ ਪਏ ਆ ਜੀ ਨਾਲ ਦੇ 80 ਤੋਂ 85 ਪੈਸੇ। ਤੇ ਬਾਕੀ ਆ ਸਾਹਮਣੇ ਖੜ੍ਹੇ ਜੀ ਤਿੰਨ ਟਰੈਕਟਰ, ਆਵੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਵਰਾਜ 733, 541 ਘੰਟੇ ਚੱਲਿਆ ਜੀ ਸਿਰਫ ਟਰੈਕਟਰ, ਬਿਲਕੁਲ ਫਰੈਸ਼ ਨਵਾਂ। ਇਹ ਹੈਗਾ ਜੀ 22 ਮਾਡਲ, 4,20,000 ਰੁਪਏ ਡਿਮਾਂਡ ਰੱਖਦੇ ਆ ਜੀ ਇਹਦੀ। ਤੇ ਨਾਲ ਦੇ ਟਾਇਰ ਪਏ ਆ ਜੀ 80 ਤੋਂ 85 ਪੈਸੇ, MRF company ਦੇ ਨਾਲ ਦੇ ਟਾਇਰ ਹੈ ਜੀ ਜਮਾ। ਬਾਕੀ ਕੰਡੀਸ਼ਨ ਦੇਖੋ ਤੁਸੀਂ, ਬਾਕੀ ਪਲੇਟਫਾਰਮ ਤੇ ਮੈਟ ਵਗੈਰਾ ਲਾਏ ਹੋਏ ਆ। ਤੇ ਇੰਜਨ ਦੀ ਕੰਡੀਸ਼ਨ ਦੇਖੋ, ਬਿਲਕੁਲ ਸੀਲਡ ਇੰਜਨ ਹੈ ਜੀ, 22 ਮਾਡਲ। ਤੇ ਸੋਨਾਲੀਕਾ 730, 2003 ਮਾਡਲ, 1,70,000 ਰੁਪਏ ਡਿਮਾਂਡ ਹੈ। ਤੇ ਟਾਇਰ ਹੈਗੇ ਜੀ 45 ਕੁ ਪੈਸੇ।
ਉਸ ਤੋਂ ਬਾਅਦ 3602, 17 ਮਾਡਲ, 490 ਡਿਮਾਂਡ ਹੈ ਤੇ 80 ਤੋਂ 85 ਪੈਸੇ ਟਾਇਰ ਪਏ ਜੀ, ਪੰਜਾਬ ਨੰਬਰ ਹੈ। ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਟਰੈਕਟਰ ਇਹ ਮਿਲ ਜੂਗਾ ਜੀ ਆਪਣੇ ਨੂੰ 4,70,000 ਦਾ। ਮਾਲਕ ਨਾਲ ਆਪਣੀ ਗੱਲ ਹੋ ਚੁੱਕੀ ਹੈ। 490 ਡਿਮਾਂਡ ਹੈ ਜੀ ਇਹਦੀ, ਦੇਖ ਸਕਦੇ ਹੋ ਤੁਸੀਂ। ਤੇ ਮਾਲਕ ਕਹਿ ਰਹੇ ਜੀ 4,70,000 ਦਾ ਆਪਾਂ ਟਰੈਕਟਰ ਦੇ ਦਿਆਂਗੇ, ਜੇਕਰ ਤੁਸੀਂ ਆਪਣੀ ਵੀਡੀਓ ਦੇਖ ਕੇ ਜਾਓਗੇ ਤਾਂ। ਤੇ ਬਾਕੀ ਇਹ ਤਿੰਨ ਟਰੈਕਟਰਾਂ ਦੇ ਆਪਾਂ ਤੁਹਾਨੂੰ ਨੰਬਰ ਬਤਾ ਦਿੰਦੇ ਹਾਂ। ਇਹਦਾ ਨੰਬਰ ਤੁਹਾਨੂੰ ਆਪਾਂ ਸਕਰੀਨ ਤੇ ਲਾਤਾ ਜੀ। ਸੁੱਖਾ ਨਾਮ ਹੈ ਜੀ ਇਹ ਤਿੰਨੇ ਟਰੈਕਟਰਾਂ ਦੇ ਮਾਲਕ ਦਾ। ਗੱਲਬਾਤ ਕਰ ਸਕਦੇ ਤੁਸੀਂ, ਟਰੈਕਟਰ ਖਰੀਦ ਸਕਦੇ ਹੋ। ਉਹਦੇ ਨਾਲ 485 ਖੜਾ ਜੀ, 19 ਮਾਡਲ, 4,65,000 ਰੁਪਏ ਡਿਮਾਂਡ ਹੈ। ਤੇ ਉਹਦੇ ਨਾਲ ਹੋਰ ਖੜੇ ਜੀ ਅੱਗੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਜੌਨ ਡੀਅਰ, 13 ਮਾਡਲ ਹੈਗਾ ਜੀ ਇਹ ਆਪਣੇ 50 50 ਡੀ ਤੇ ਡਿਮਾਂਡ ਹੈ ਜੀ 3.5 ਲੱਖ ਰੁਪਈਆ। ਤੇ ਟਾਇਰ ਪਏ ਜੀ 70 ਤੋਂ 80 ਪੈਸੇ ਚਾਰੇ ਅਪੋਲੋ ਕੰਪਨੀ ਦੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਤੁਸੀਂ। ਸੈਲਫ ਸਟਾਰਟ ਹੈ ਜੀ, ਪਾਵਰ ਸਟੀਅਰਿੰਗ ਤੇ ਟੌਪ ਮਾਡਲ ਹੈ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮਹਿੰਦਰਾ ਅਰਜੁਨ ਨੋਵੋ 605 DI। ਤੇ ਇਸ ਟਰੈਕਟਰ ਜੀ ਆਪਣੇ ਰੇਟ ਤੇ ਮਾਡਲ ਲਿਖਿਆ ਨਹੀਂ ਹੋਇਆ, ਤੁਸੀਂ ਵੇਖ ਸਕਦੇ ਹੋ। ਤੇ ਬਾਕੀ ਆਪਾਂ ਤੁਹਾਨੂੰ ਨੰਬਰ ਪਹਿਲੇ ਲਾ ਦਿੰਦੇ ਹਾਂ, ਜਿਹੜੇ ਇੱਧਰ ਸਾਈਡ ਦੀ ਮੰਡੀ ਲਾਉਂਦੇ ਆ। ਸੰਦੀਪ ਕੁਮਾਰ ਨਾਮ ਹੈ ਜੀ, ਨੰਬਰ ਤੁਹਾਨੂੰ ਆਪਾਂ ਲਾਤਾ। ਤੇ ਇਹ ਜੌਨ ਡੀਅਰ ਤੋਂ ਲੈ ਕੇ ਵੈਸੇ ਫਾਰਮ ਜਿਹੜਾ ਪਾਵਰ ਟਰੈਕ ਹੈਗਾ ਯੂਰੋ 45 ਪਲੱਸ, ਇਹਦਾ ਵੀ ਮਾਡਲ ਰੇਟ ਲਿਖਿਆ ਨਹੀਂ ਜੀ, ਇਸ ਕਰਕੇ ਆਪਾਂ ਇਹਨੂੰ ਛੱਡਤਾ। ਤੇ ਆਪਣੇ ਇਸ ਯੂਰੋ ਪਾਵਰ ਤੋਂ ਲੈ ਕੇ ਆਪਣੇ ਜਿੱਧਰ ਤੱਕ ਆਪਾਂ ਤੁਹਾਨੂੰ ਟਰੈਕਟਰ ਦਿਖਾਵਾਂਗੇ, ਉਧਰ ਤੱਕ ਇਨਫੋਰਮੇਸ਼ਨ ਕੋਈ ਵੀ ਟਰੈਕਟਰ ਲੈਣੀ ਹੋਵੇ ਤੇ ਸੰਦੀਪ ਕੁਮਾਰ ਜਿਹੜੇ ਇੱਧਰ ਦੀ ਮੰਡੀ ਲਾਉਂਦੇ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਤੇ ਆਪਾਂ ਹੁਣ ਟਰੈਕਟਰ ਦਿਖਾਉਂਦੇ ਹਾਂ। ਉਸ ਤੋਂ ਬਾਅਦ ਸੋਨਾਲੀਕਾ ਖੜਾ ਜੀ DI 745, 13 model ਹੈ ਜੀ ਇਹ, ਡਬਲ ਕਲੱਚ ਹੈ ਤੇ ਡਿਮਾਂਡ ਜੀ 3,10,000 ਰੁਪਈਆ। ਤੇ ਬਾਕੀ ਅਗਲੇ ਟਾਇਰ ਪਏ ਜੀ 70 ਤੋਂ 80 ਪੈਸੇ ਤੇ ਬੈਕ ਸਾਈਡ ਦੇ ਟਾਇਰ ਉਹ ਵੀ 60 ਤੋਂ 65 ਪੈਸੇ ਪਏ ਜੀ ਅਪੋਲੋ ਕ੍ਰਿਸ਼ਾ ਕੰਪਨੀ ਦੇ। ਬਾਕੀ ਟਰੈਕਟਰ ਹੈਗੇ ਜੀ ਸਾਈਡ ਗੇਅਰ ਦੇ ਵਿੱਚ, ਤੇਲ ਬ੍ਰੇਕ ਤੇ ਸਾਦਾ ਸਟੀਅਰਿੰਗ। ਤੇ ਉਸ ਦੇ ਨਾਲ ਖੜਾ ਜੀ ਮਹਿੰਦਰਾ 265 DI, ਇਹ ਹੈਗਾ ਜੀ 2022 ਮਾਡਲ, ਡਿਮਾਂਡ ਹੈ ਜੀ ਇਹਦੀ 4,40,000 ਰੁਪਈਆ। ਟਰੈਕਟਰ ਬਿਲਕੁਲ ਨਵਾਂ ਜੀ ਹੈ ਤੇ ਇਹਦੇ ਨਾਲ ਦੇ ਟਾਇਰ ਪਏ ਜੀ 70 ਤੋਂ 75 ਪੈਸੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ।
ਉਸ ਦੇ ਨਾਲ ਖੜ੍ਹਾ ਜੀ 475 DI, sarpanch model ਹੈ ਜੀ, 2007 ਮਾਡਲ, ਡਬਲ ਕਲੱਚ ਤੇ ਆਪਣੇ 2,05,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਅਗਲੇ ਟਾਇਰ ਪਏ ਜੀ ਅੱਧੇ, ਬੈਕ ਸਾਈਡ ਦੇ ਟਾਇਰ ਪਏ ਜੀ 60 ਤੋਂ 65 ਪੈਸੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਉਸ ਤੋਂ ਬਾਅਦ ਖੜ੍ਹਾ ਜੀ 585 DI Mahindra, sarpanch model ਹੈ ਜੀ ਇਹ ਵੀ। ਆਪਣੇ ਮਾਡਲ ਹੈਗਾ ਜੀ 2002, ਨੰਬਰ RJ। Demand ਹੈ ਜੀ ਇਹਦੀ 1,95,000 ਰੁਪਈਆ। ਅਗਲੇ ਟਾਇਰ ਬਿਲਕੁਲ ਨਵੇਂ ਹੈ ਜੀ ਇਹਦੇ, 6 16 ਦੇ ਵਿਫਾ ਕੰਪਨੀ ਦੇ। ਤੇ ਬੈਕ ਸਾਈਡ ਦੇ ਟਾਇਰ ਪਏ ਜੀ 40 ਤੋਂ 45 ਪੈਸੇ, ਉਹ ਹੈਗੇ ਜੀ MRF company ਦੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਉਹਦੇ ਨਾਲ ਆਈਸ਼ਰ ਖੜ੍ਹਾ ਜੀ 333, 18 ਮਾਡਲ, 3.5 ਲੱਖ ਰੁਪਏ ਡਿਮਾਂਡ ਹੈ ਜੀ। ਟਾਇਰ ਚਾਰੇ ਪਏ ਜੀ 90 ਤੋਂ 95 ਪੈਸੇ, ਗੁੱਡੀਅਰ ਕੰਪਨੀ ਦੇ, ਅਗਲੇ BKT company ਦੇ। ਚਾਰੇ ਟਾਇਰ ਪਏ ਜੀ 90 ਤੋਂ 95 ਪੈਸੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਉਸ ਦੇ ਨਾਲ 575, ਇਹ ਹੈਗਾ ਜੀ ਆਪਣੇ 2010 ਮਾਡਲ, ਡਿਮਾਂਡ ਹੈ ਜੀ 2,40,000 ਰੁਪਈਆ। ਇਸ ਦੇ ਅਗਲੇ ਟਾਇਰ ਨਵੇਂ ਹੈ ਜੀ, ਬੈਕ ਸਾਈਡ ਦੇ ਟਾਇਰ ਹੈ ਜੀ ਅੱਧੇ। ਕੰਡੀਸ਼ਨ ਪੂਰੀ ਓਕੇ ਹੈ ਜੀ ਟਰੈਕਟਰ ਦੀ। ਤੇ ਬਾਕੀ ਅੱਗੇ ਖੜ੍ਹੀ ਜੀ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ। 750 ਖੜ੍ਹੇ ਜੀ, RX model, ਆਪਣੇ 13 ਮਾਡਲ ਹੈ ਜੀ, 4,10,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਅਗਲੇ ਟਾਇਰ ਬਿਲਕੁਲ ਨਵੇਂ ਇਸ ਦੇ 750 16 ਦੇ ਤੇ ਬੈਕ ਸਾਈਡ ਦੇ ਟਾਇਰ ਵੀ ਪਏ ਜੀ 60 ਤੋਂ 65 ਪੈਸੇ। ਤੇ ਬਾਕੀ ਫਾਈਬਰ ਛਤਰੀ ਲੱਗੀ ਹੈ ਜੀ, ਮਿਊਜ਼ਿਕ ਸਿਸਟਮ ਵੀ ਲੱਗਿਆ ਟਰੈਕਟਰ ਨੂੰ, ਡਬਲ ਕਲੱਚ ਹੈ ਜੀ, ਸਾਈਡ ਗੇਅਰ, ਤੇਲ ਬ੍ਰੇਕ ਤੇ ਪਾਵਰ ਸਟੀਅਰਿੰਗ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਪੂਰਾ ਓਕੇ ਹੈ ਜੀ, ਇੰਜਨ ਗੇਅਰ ਦਾ ਵੀ ਓਕੇ ਹੈ। ਤੇ ਉਸ ਦੇ ਨਾਲ ਏਸ ਖੜ੍ਹਾ ਜੀ 450, ਇਹ ਮਾਡਲ ਹੈਗਾ ਜੀ ਆਪਣੇ 2009 ਮਾਡਲ, ਡਿਮਾਂਡ 2,20,000 ਰੁਪਈਆ। ਤੇ ਅਗਲੇ ਟਾਇਰ 6 16 ਦੇ ਬਿਲਕੁਲ ਨਵੇਂ, ਅਗਲੇ ਟਾਇਰ ਦੇਸੀ ਹੈ ਜੀ। ਤੇ ਬੈਕ ਸਾਈਡ ਦੇ ਟਾਇਰ ਹੈ ਜਿਹੜੇ ਗੁੱਡੀਅਰ ਕੰਪਨੀ ਦੇ, ਉਹ ਅੱਧੇ ਪਏ ਆ ਜੀ 14 ਦੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਇਹ ਟਰੈਕਟਰ ਹੈਗਾ ਜੀ ਏਸ ਡਿਸਕ ਬ੍ਰੇਕ ਵਾਲਾ।
ਤੇ ਉਸ ਦੇ ਨਾਲ ਅਰਜੁਨ ਖੜਾ ਜੀ 605 DI, ਤੇ ਇਹ ਮਾਡਲ ਹੈਗਾ ਜੀ 11, 3,60,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਇਸ ਟਰੈਕਟਰ ਨੂੰ ਜੀ ਮਿਊਜ਼ਿਕ ਸਿਸਟਮ ਲੱਗਿਆ ਜੀ, ਫਾਈਬਰ ਛਤਰੀ ਲੱਗੀ ਹੈ। ਤੇ ਅਗਲੇ ਟਾਇਰ ਹੈਗੇ ਜੀ 90 ਪੈਸੇ ਤੇ ਬੈਕ ਸਾਈਡ ਦੇ ਟਾਇਰ ਹੈਗੇ ਜੀ 60 ਤੋਂ 65 ਪੈਸੇ। ਉਹ ਹੈਗੇ ਜੀ ਆਪਣੇ 16 ਨੂੰ 28 ਦੇ MRF company ਦੇ। ਤੇ ਅਗਲੇ ਟਾਇਰ ਪਏ ਆ ਜੀ 80 ਤੋਂ 90 ਪੈਸੇ, ਉਹ MRF company ਦੇ 750 16 ਦੇ। ਬਈ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਅਲਟਰਾ 1 ਮਾਡਲ ਹੈ। ਉਸ ਦੇ ਨਾਲ ਪਾਵਰ ਟਰੈਕ ਖੜਾ ਜੀ ਡੀਜ਼ਲ ਸੇਵਰ 439। ਇਹ ਹੈਗਾ ਜੀ ਆਪਣੇ ਮਾਡਲ 2010, 2,15,000 ਰੁਪਏ ਡਿਮਾਂਡ ਕਰਦੇ ਇਸ ਦੀ। ਇਸ ਦੇ ਅਗਲੇ ਟਾਇਰ ਹੈਗੇ ਜੀ 80 ਤੋਂ 90 ਪੈਸੇ, ਉਹ ਹੈਗੇ ਜੀ ਆਪਣੇ ਦੇਸੀ। ਤੇ ਬੈਕ ਸਾਈਡ ਦੇ ਟਾਇਰ ਅਪੋਲੋ ਦੇ ਹੈਗੇ ਜੀ 60 ਤੋਂ 70 ਪੈਸੇ। ਉਹਦੇ ਨਾਲ ਇੰਡੋ ਫਾਰਮ 3035, 16 ਮਾਡਲ, 2.5 ਲੱਖ ਰੁਪਏ ਡਿਮਾਂਡ ਹੈ ਜੀ ਪੂਰੀ। ਪ੍ਰੀਤ 14 ਮਾਡਲ 235 ਉੱਥੇ ਪਈ ਆ, ਠੀਕ ਆ। ਤੇ 740 ਸੋਨਾਲੀਕਾ, ਇਹ ਹੈ ਜੀ 2010 ਮਾਡਲ, ਡਿਮਾਂਡ 2,15,000 ਰੁਪਏ। ਤੇ ਟਾਇਰ ਵਗੈਰਾ ਪਏ ਜੀ ਅਗਲੇ ਬਿਲਕੁਲ ਨਵੇਂ। ਤੇ ਬੈਕ ਸਾਈਡ ਦੇ ਟਾਇਰ ਪਏ ਜੀ 70 ਤੋਂ 75 ਪੈਸੇ, ਗੁੱਡੀਅਰ ਕੰਪਨੀ ਦੇ ਟਰੈਕਟਰ ਹੈ ਜੀ ਇਹ ਸਾਈਡ ਗੇਅਰ ਦੇ ਵਿੱਚ। ਤੇ ਉਸ ਦੇ ਨਾਲ 275 ਖੜੇ ਜੀ DI sarpanch model Mahindra, ਆਪਣੇ 6 ਮਾਡਲ ਹੈ ਜੀ ਇਹ, 1,95,000 ਰੁਪਏ ਡਿਮਾਂਡ ਕਰਦੇ ਇਸ ਦੀ। ਟਾਇਰ ਵਗੈਰਾ ਪਏ ਜੀ 70 ਤੋਂ 75 ਪੈਸੇ ਚਾਰੇ। ਤੇ ਉਸ ਦੇ ਨਾਲ ਖੜਾ ਜੀ ਸਵਰਾਜ 744, 18 ਮਾਡਲ, ਡਿਮਾਂਡ 3,25,000 ਰੁਪਇਆ। ਤੇ ਉਹਦੇ ਨਾਲ ਲਾਸਟ ਟਰੈਕਟਰ ਖੜਾ ਜੀ 575, 7 ਮਾਡਲ, 1,95,000 ਰੁਪਏ ਡਿਮਾਂਡ ਕਰਦੇ ਇਸ ਦੀ। ਟਾਇਰ ਵਗੈਰਾ ਇਸ ਦੇ ਅਗਲੇ ਪਏ ਜੀ 80 ਤੋਂ 90 ਪੈਸੇ ਤੇ ਬੈਕ ਸਾਈਡ ਦੇ ਟਾਇਰ ਪਏ ਜੀ 80 ਤੋਂ 85 ਪੈਸੇ ਪਏ ਆ।
ਉਹ ਪਏ ਜੀ ਦੇਸੀ 14 9 28 ਦੇ। ਚਲੋ ਜੀ, ਅੱਜ ਦੀ ਵੀਡੀਓ ਆਪਾਂ ਕਿਤੇ ਇੱਥੇ ਖਤਮ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ ਮਲੋਟ ਮੰਡੀ ਦੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੋਰ ਅੱਗੇ ਮਲੋਟ ਮੰਡੀ ਵੀਡੀਓ ਦੇਖਣ ਲਈ। ਤੇ ਬਾਕੀ ਜੇ ਤੁਸੀਂ ਕਿਤੇ ਹੋਰ ਮੰਡੀ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਆਪਣੇ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ, ਉਹ ਵੀਡੀਓ ਆਪਾਂ ਤੁਹਾਡੇ ਲਈ ਜ਼ਰੂਰ ਬਣਾਵਾਂਗੇ। ਤੇ ਨੰਬਰ ਆਪਾਂ ਤੁਹਾਨੂੰ ਲਾਤਾ ਜੀ ਇੱਧਰ ਦਾ, ਸੰਦੀਪ ਕੁਮਾਰ ਜੀ ਦਾ, ਜਿਹੜੇ ਇੱਧਰ ਸਾਈਡ ਦੀ ਮੰਡੀ ਲਾਉਂਦੇ ਆ, ਇਹਨਾਂ ਨਾਲ ਗੱਲਬਾਤ ਕਰ ਸਕਦੇ ਤੁਸੀਂ ਤੇ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਦੀ ਇਨਫੋਰਮੇਸ਼ਨ ਹੈ ਜਿਹੜੀ ਤੁਸੀਂ ਲੈ ਸਕਦੇ ਹੋ ਤੇ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ। ਤੇ ਆਪਣੇ ਨਾ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰਨਾ ਨਾ ਭੁੱਲਿਓ, ਆਪਾਂ ਤੁਹਾਨੂੰ ਸਕਰੀਨ ਤੇ ਲਾਤੇ ਆ। ਧੰਨਵਾਦ ਜੀ।